ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ, ਕਹਿੰਦੇ ਜਿਹੜੇ ਪਰਮਾਤਮਾ ਦੇ ਰੰਗ ਵਿੱਚ ਰੰਗੇ ਗਏ, ਜਿਹੜੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਖਸ਼ਿਸ਼ ਦਾ ਪਾਤਰ ਬਣ ਗਏ, ਮਹਾਰਾਜ ਜੀ ਕਹਿੰਦੇ ਰੱਬ ਉਹਨਾਂ ਤੋਂ ਕੁਝ ਨਹੀਂ ਲੁਕਾਉਂਦਾ। ਦੱਸਦੇ ਨੇ, ਕਹਿੰਦੇ ਇੱਕ ਵਾਰੀ ਊਨਾ ਸਾਹਿਬ ਦੀ ਧਰਤੀ ਦੇ ਉੱਪਰ ਸ੍ਰੀ ਹਜੂਰ ਬਾਬਾ ਸਾਹਿਬ ਸਿੰਘ ਜੀ ਬੇਦੀ ਸਾਹਿਬ, ਉਹਨਾਂ ਦੇ ਇਲਾਕੇ ਦੇ ਵਿੱਚ ਪਹਾੜੀ ਰਾਜਿਆਂ ਤੋਂ ਮਾਮਲਾ ਉਗਰਾਉਣ ਵਾਸਤੇ ਦਿੱਲੀ ਤੋਂ ਕੋਈ ਦੀਵਾਨ ਆਇਆ। ਉਹਨੂੰ ਪਹਾੜੀ ਰਾਜੇ ਨੇ ਦੱਸਿਆ ਕਿ ਸਾਡੇ ਇਲਾਕੇ ਦੇ ਵਿੱਚ ਸ੍ਰੀ ਹਜੂਰ ਬਾਬਾ ਸਾਹਿਬ ਸਿੰਘ ਜੀ ਬੇਦੀ ਸਾਹਿਬ ਨੇ, ਬੜੀ ਤਾਕਤਾਂ ਦੇ, ਬੜੀਆਂ ਰਹਿਮਤਾਂ ਦੇ ਮਾਲਕ ਨੇ, ਮਹਾਰਾਜ ਜੀ ਦੇ ਘਰ ਦਾ ਪਿਆਰ ਵੰਡਦੇ ਨੇ ਤੇ ਦੁਨੀਆ ਨੂੰ ਇਕੱਠੇ ਹੋ ਕੇ ਪਿਆਰ ਸਹਿਤ ਰਹਿਣ ਦੀ ਜੀਵਨ ਜਾਂਚ ਦੱਸਦੇ ਨੇ। ਬੜੀ ਭਾਵਨਾ ਅੰਦਰ ਜਾਗੀ, ਪਰ ਅੰਦਰ ਸ਼ੱਕ ਪੈਦਾ ਹੋ ਗਿਆ। ਕਹਿੰਦਾ ਮੈਂ ਸਾਧੂ ਨੂੰ ਤਾਂ ਮੰਨਾਂ, ਮੈਂ ਉਹਨਾਂ ਨੂੰ ਤਾਂ ਰੱਬ ਦੇ ਪਿਆਰੇ ਮੰਨਾਂ, ਜੇ ਮੈਨੂੰ ਜਾਣ ਸਾਰ ਕੜਾਹ ਪ੍ਰਸ਼ਾਦ ਛਕਾਉਣ, ਕਿਉਂਕਿ ਸਿੱਖਾਂ ਦੀ ਇਹ ਪਿਆਰੀ ਅਡਮੁੱਲੀ ਦਾਤ ਏ ਜਿਹੜੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੇਰੇ ਤੁਹਾਡੇ ਤੇ ਤੁੱਠ ਕੇ ਮੈਨੂੰ ਤੁਹਾਨੂੰ ਬਖਸ਼ੀ। ਅੰਦਰ ਸੰਕਲਪ ਕਰ ਲਿਆ। ਜਦੋਂ ਗਿਆ, ਦਰਬਾਰ ਦੇ ਵਿੱਚ ਪਹੁੰਚਿਆ, ਸ਼੍ਰੀ ਹਜੂਰ ਬਾਬਾ ਸਾਹਿਬ ਸਿੰਘ ਬੇਦੀ ਸਾਹਿਬ ਜੀ ਦੇ ਚਰਨਾਂ ਵਿੱਚ ਸੀਸ ਟੇਕਿਆ। ਮੱਥਾ ਟੇਕ ਕੇ ਕਹਿੰਦਾ, ਬਾਬਾ ਜੀ, ਵੱਡੇ ਭਾਗ ਤੁਹਾਡੇ ਦਰਸ਼ਨ ਹੋ ਗਏ। ਬਾਬਾ ਜੀ ਚੁੱਪ ਰਹੇ। ਜਦੋਂ ਚੁੱਪ ਰਹੇ ਤੇ ਸਿੱਖ ਨੂੰ ਇਸ਼ਾਰੇ ਨਾਲ ਕਹਿਣ ਲੱਗੇ, ਕਹਿੰਦੇ ਪਿਆਰਿਓ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਵਾਓ, ਇਸ ਪਿਆਰੇ ਦੀ ਭਾਵਨਾ ਪੂਰੀ ਕਰੀਏ। ਜਦੋਂ ਇੰਨੀ ਗੱਲ ਕੀਤੀ, ਨਾਲੇ ਤੇ ਕੜਾਹ ਪ੍ਰਸ਼ਾਦ ਦੀ ਦੇਗ ਛਕੀ, ਨਾਲੇ ਅੰਦਰ ਅੰਦਰ ਸ਼ਰਮਿੰਦਾ ਹੋਵੇ। ਫਿਰ ਬਾਬਾ ਜੀ ਕੋਲੋਂ ਜਦੋਂ ਆਗਿਆ ਲੈਣ ਲੱਗਾ ਤੇ ਆਪਣਾ ਅੰਦਰ ਦਾ ਸੰਕਲਪ ਦੱਸ ਕੇ ਦੋਵੇਂ ਹੱਥ ਜੋੜ ਕੇ ਮਾਫੀ ਮੰਗੀ ਕਿ ਮੈਨੂੰ ਤੁਹਾਡੇ ਵਰਗੇ ਪੂਰਨ ਸਾਧੂਆਂ ਦੀ ਪਰਖ ਨਹੀਂ ਕਰਨੀ ਚਾਹੀਦੀ ਸੀ। ਬਾਬਾ ਜੀ ਕਹਿਣ ਲੱਗੇ, ਨਹੀਂ, ਜਦੋਂ ਪਰਖਣਾ ਹੋਵੇ ਫਿਰ ਪਰਖ ਲੈਣਾ ਚਾਹੀਦਾ ਆ, ਅੰਦਰ ਸ਼ੱਕ ਨਾ ਰਹਿ ਜਾਵੇ। ਗੁਰਮੁਖੋ, ਮੇਰੀ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਵਰਤਾਰਾ ਵਰਤਾਇਆ ਤੇ ਇਹ ਗੁਰੂ ਨਾਨਕ ਸਾਹਿਬ ਦਾ ਘਰ ਹੈ। ਇੱਥੇ ਇੱਕ ਤੋਂ ਇੱਕ, ਇੱਕ ਤੋਂ ਇੱਕ ਚੜ੍ਹਦੇ, ਜਿਨ੍ਹਾਂ ਦੇ ਉੱਪਰ ਗੁਰੂ ਨਾਨਕ ਸਾਹਿਬ ਦੀ ਆਪਣੀ ਬਖਸ਼ਿਸ਼ ਵਰਤੀ, ਵਰਤ ਰਹੀ ਹੈ ਤੇ ਵਰਤੇਗੀ ਵੀ। ਉਹਨਾਂ ਨੇ ਦੁਨੀਆ ਦੇ ਵਿੱਚ ਇਸ ਤਰੀਕੇ ਦੇ ਨਾਲ ਬਹੁਤ ਪਿਆਰ ਵੰਡਿਆ, ਰਹਿਮਤਾਂ, ਅਸੀਸਾਂ ਗੁਰੂ ਨਾਨਕ ਸਾਹਿਬ ਦੇ ਦਰੋਂ ਲੈ ਕੇ ਵੰਡੀਆਂ।